ਆ ਅੱਗ ਦਿਖਦੀ ਹੈ ਕਿਸੇ ਨੂੰ? ਮਾੜਾ ਜ਼ੂਮ ਕਰਕੇ ਦਿਖਾ ਦੇ, ਕਿਤੇ ਅਗਲਾ ਐ ਵੀ ਨਾ ਕਹਦੇ ਵੀ ਆਰਟੀਫੀਸ਼ੀਅਲ ਅੱਗ ਹੈ ਜਾਂ ਵੀ ਇਹ ਐਡਿਟ ਕੀਤੀ ਹੋਈ ਆ। ਪਾਥੀਆਂ ਦੀਆਂ ਧੂਣੀਆਂ ਨੇ। ਸੰਤਾਲੀ ਡਿਗਰੀ ਟੈਂਪਰੇਚਰ ਤਾਂ ਬਾਹਰੋਂ ਹੈ, ਜਦੋਂ ਇਹਦੇ ਆਪਾਂ ਅੰਦਰ ਬੈਠ ਕੇ ਮਤਲਬ ਕਿ ਦੇਖਾਂਗੇ, ਕਿਤੇ ਜਾ ਕੇ ਦੇਖਾਂਗੇ, ਮੈਨੂੰ ਨਹੀਂ ਲੱਗਦਾ, ਕਿਉਂਕਿ ਸਾਨੂੰ ਇੱਥੇ ਹੀ ਬਹੁਤ ਜ਼ਿਆਦਾ ਸੇਕ ਲੱਗ ਰਿਹਾ ਬਾਬਾ ਜੀ।
ਆਮ ਬੰਦਾ ਤਾਂ ਚੜਨ ਵਾਲੀ ਮਰ ਜਾਂਦਾ।
ਇੱਕ ਵੱਡੀ ਗੱਲ ਹੋਰ ਹੈ, ਸਾਨੂੰ ਐਡੀ ਦੂਰ ਬੈਠੇ ਨੂੰ ਸੇਕ ਲੱਗ ਰਿਹਾ ਹੈ, ਸਾਧੂਆਂ ਨੂੰ ਅੰਦਰ ਬੈਠੇ ਨੂੰ ਕਿੰਨਾ ਸੇਕ ਲੱਗ ਰਿਹਾ ਹੋਊਗਾ। ਇਹ ਸਾਧੂ ਸੰਸਾਰ ਦਾ ਸੇਕ, ਅੱਗ ਦਾ ਸੇਕ, ਦੁਨੀਆ ਦਾ ਸੇਕ ਆਪਦੇ ਤੇ ਝੱਲ ਕੇ ਸੰਸਾਰ ਦੇ ਵਿੱਚ ਠੰਡਕ ਪੈਦਾ ਕਰਦੇ ਨੇ। ਹਾਂਜੀ, ਸਾਧੂ ਹੁੰਦੇ ਨੇ ਜਗਤ ਦਾ ਬੇੜਾ ਪਾਰ ਲਾਉਂਦੇ ਪਾਪੀ ਰੂਹਾਂ ਨੂੰ। ਇਹ ਕਿਸੇ ਵਧੀਆ ਰਾਈਟਰ ਨੇ ਬਹੁਤ ਸੋਹਣੀ ਗੱਲ ਲਿਖੀ ਹੈ। ਅੱਜ ਇੱਕ ਸਾਧੂ ਮਹਾਂਪੁਰਸ਼ ਤੇ ਸਾਹਮਣੇ ਉਹਨਾਂ ਦੇ ਸੰਗਤ ਬੈਠੀ ਹੈ। ਵਾਕਈ ਇੱਥੇ ਪਾਰ ਲਾਉਣ ਵਾਲੀ ਗੱਲਬਾਤ ਹੈ। ਪਾਰ ਕਿਵੇਂ ਲੱਗਦੀ ਹੈ ਹਨਾ, ਉਹ ਤੁਹਾਨੂੰ ਮੇਨ ਗੱਲਬਾਤ ਦਿਖਾਉਂਦੇ ਆ ਵੀ ਇਹ ਸਾਧੂ ਇੱਥੋਂ ਸਾਰੇ ਬੰਦੇ ਕਿਵੇਂ ਤਰ ਕੇ ਜਾਂਦੇ ਆ, ਕਿਵੇਂ ਇੱਥੋਂ ਝੋਲੀਆਂ ਭਰ ਕੇ ਜਾਂਦੀਆਂ ਨੇ। ਕੋਈ ਇਹ ਭੇਖੀ ਸਾਧੂ ਨਹੀਂ ਹੈਗੇ ਵੀ ਇਹ ਬਾਣਾ ਪਾ ਕੇ ਬੈਠ ਗਏ। ਤੁਹਾਨੂੰ ਇਹਨਾਂ ਦੀ ਤਪੱਸਿਆ ਦਿਖਾਉਂਦੇ ਆ, ਇਹਨਾਂ ਦੇ ਨਾਲ ਜਿੰਨੀ ਸਾਧੂ ਮੰਡਲੀ ਆ, ਸਾਧੂ ਮੰਡਲੀ ਦੀ ਤਪੱਸਿਆ ਦਿਖਾਉਂਦੇ ਆ ਵੀ ਕਿਵੇਂ ਇਸ ਡੇਰੇ ਦੇ ਵਿੱਚੋਂ ਸਾਰੀ ਸੰਗਤ ਝੋਲੀਆਂ ਭਰ ਕੇ ਜਾਂਦੀ ਹੈ। ਬਾਬਾ ਜੀ ਦਰਸ਼ਨ ਕਰਵਾ ਦਈਏ ਜੀ ਉੱਧਰੋਂ? ਠੀਕ ਹੈ ਜੀ ਬਾਬਾ ਜੀ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਅੱਜ ਇਸੇ ਕਹਾਵਤ ਨੂੰ ਬਿਲਕੁਲ ਸੱਚ ਕਰਨ ਜਾ ਰਹੀ ਹੈ ਇੱਕ ਸਾਧੂਆਂ ਦੀ ਮੰਡਲੀ। ਆਪਾਂ ਖੜੇ ਹਾਂ ਬਾਬਾ ਹੀਰਾਪੁਰੀ ਜੀ ਦਾ ਡੇਰਾ ਬੀਰ ਕਲਾਂ, ਤੇ ਇੱਥੇ ਸਾਰੀ ਸੰਗਤ ਵੀ ਆਈ ਹੋਈ ਹੈ। ਸਾਰੀ ਸੰਗਤ ਬਾਬਾ ਜੀ ਦੇ ਦਰਸ਼ਨ ਕਰਨ ਆਏ ਹੋਏ ਨੇ ਤੇ ਇੱਥੇ ਧੂਣੀਆਂ ਤਾਪੀਆਂ ਜਾ ਰਹੀਆਂ ਨੇ। ਇਹ ਗੱਲ ਆਪਾਂ ਨੇ ਲੇਖਾਂ ਦੇ ਵਿੱਚ ਪੜ੍ਹੀ ਸੀ ਜਾਂ ਆਪਣੇ ਸਿਆਣੇ ਬਜ਼ੁਰਗਾਂ ਕੋਲੋਂ ਸੁਣੀ ਸੀ ਵੀ ਧੂਣੀਆਂ ਤਾਪਦੇ ਸੀ ਸਾਧੂ। ਅੱਜ ਪਹਿਲੀ ਵਾਰੀ ਮੈਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਉਹਨਾਂ ਸਾਧੂਆਂ ਦੇ ਦਰਸ਼ਨ ਕਰਵਾਉਣਾ ਚਾਹੁੰਦਾ ਜਿਹੜੇ ਧੂਣੀਆਂ ਤਾਪਦੇ ਨੇ। ਇਹਨਾਂ ਨੇ ਧੂਣੀਆਂ ਤਾਪਣ ਦਾ ਇੱਕੋ ਇੱਕ ਮਕਸਦ ਹੈ ਵੀ ਇਹ ਜਗਤ ਤਾਰਨ ਵਾਸਤੇ ਨੇ। ਹੁਣ ਜਿਹੜੇ ਸਾਧੂ ਮਹਾਂਪੁਰਸ਼ ਹੁੰਦੇ ਨੇ, ਸਾਧੂ ਮਹਾਂਪੁਰਸ਼ਾਂ ਦੇ ਕਿਹੜਾ ਆਪਣੇ ਕੋਈ ਜਵਾਕ ਹੁੰਦੇ ਨੇ ਜਾਂ ਇਹਨਾਂ ਨੇ ਕੋਈ ਆਪਣਾ ਘਰ ਪਾਲਣਾ ਹੁੰਦਾ। ਜਿਹੜੀਆਂ ਇਹ ਧੂਣੀਆਂ ਤਾਪ ਰਹੇ ਨੇ, ਇਹ ਸੰਗਤ ਵਾਸਤੇ ਹੀ ਤਾਪ ਰਹੇ ਨੇ, ਪੂਰੇ ਪੰਜਾਬ ਵਾਸਤੇ ਤਾਪ ਰਹੇ ਨੇ, ਸਭ ਦਾ ਕਲਿਆਣ ਕਰਨ ਵਾਸਤੇ ਤਾਪ ਰਹੇ ਨੇ। ਅੱਜ ਦਾ temperature near near about ਸੰਤਾਲੀ ਡਿਗਰੀ ਟੈਂਪਰੇਚਰ ਕਹਿੰਦੇ ਵੀ ਪੰਜਾਬ ਦੇ ਵਿੱਚ ਅੱਜ ਰਿਕਾਰਡ ਹੋਣਾ ਸ਼ਾਮ ਤੱਕ। ਸੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਜਿਹੜੇ ਸਾਧੂ ਨੇ ਧੂਣੀਆਂ ਤਾਪ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਆਓ ਤੁਹਾਨੂੰ ਮੈਂ ਬਾਈ ਨੂੰ ਕਹੂੰਗਾ, ਹਣੀ ਵੀਰੇ ਅੱਗੇ ਆਜੋ, ਦਰਸ਼ਨ ਕਰਵਾਓ। ਮਾਂ ਬਾਬਾ ਜੀ ਬੈਠੇ ਨੇ, ਤੁਸੀਂ ਦੇਖੋ ਵਿਚਾਲੇ ਜਟਾਧਾਰੀ ਸਾਧੂ ਨੇ ਤੇ ਧੂਣੀਆਂ ਆਲੇ ਦੁਆਲੇ ਲੱਗੀਆਂ ਹੋਈਆਂ ਨੇ, ਪੰਜ ਧੂਣੀਆਂ ਪਾਥੀਆਂ ਦੀਆਂ ਧੂਣੀਆਂ ਨੇ। ਸੰਤਾਲੀ ਡਿਗਰੀ ਟੈਂਪਰੇਚਰ ਤਾਂ ਬਾਹਰੋਂ ਹੈ, ਜਦੋਂ ਇਹਦੇ ਆਪਾਂ ਅੰਦਰ ਬੈਠ ਕੇ ਮਤਲਬ ਕਿ ਦੇਖਾਂਗੇ, ਕਿਤੇ ਜਾ ਕੇ ਦੇਖਾਂਗੇ, ਮੈਨੂੰ ਨਹੀਂ ਲੱਗਦਾ, ਕਿਉਂਕਿ ਸਾਨੂੰ ਇੱਥੇ ਹੀ ਬਹੁਤ ਜ਼ਿਆਦਾ ਸੇਕ ਲੱਗ ਰਿਹਾ ਬਾਬਾ ਜੀ।
ਆਮ ਬੰਦਾ ਤਾਂ ਚੜਨ ਵਾਲੀ ਮਰ ਜਾਂਦਾ।
ਇੱਕ ਵੱਡੀ ਗੱਲ ਹੋਰ ਹੈ, ਸਾਨੂੰ ਐਡੀ ਦੂਰ ਬੈਠੇ ਨੂੰ ਸੇਕ ਲੱਗ ਰਿਹਾ ਹੈ, ਸਾਧੂਆਂ ਨੂੰ ਅੰਦਰ ਬੈਠੇ ਨੂੰ ਕਿੰਨਾ ਸੇਕ ਲੱਗ ਰਿਹਾ ਹੋਊਗਾ। ਇਹ ਸਾਧੂ ਸੰਸਾਰ ਦਾ ਸੇਕ, ਅੱਗ ਦਾ ਸੇਕ, ਦੁਨੀਆ ਦਾ ਸੇਕ ਆਪਦੇ ਤੇ ਝੱਲ ਕੇ ਸੰਸਾਰ ਦੇ ਵਿੱਚ ਠੰਡਕ ਪੈਦਾ ਕਰਦੇ ਨੇ। ਸੋ ਸਾਧੂ ਮਹਾਂਪੁਰਸ਼ਾਂ ਦੇ ਦਰਸ਼ਨ ਕਰ ਲਓ। ਕਿਸੇ ਨੇ ਵੀ ਕੁਛ ਵੀ ਚਾਹੀਦਾ, ਸਾਧੂਆਂ ਨੂੰ ਨਿੰਦਿਆ ਨਾ ਕਰਿਓ, ਸਿਰਫ ਸਾਧੂਆਂ ਦੇ ਚਰਨੀ ਲੱਗਿਆ ਕਰੋ, ਸਾਧੂਆਂ ਦੇ ਬਚਨਾਂ ਤੋਂ ਬਚਿਆ ਕਰੋ। ਜਿਹੜੇ ਸਾਧੂ ਇੰਨੀ ਜ਼ਿਆਦਾ ਅਗਨੀ ਦੇ ਵਿੱਚ ਬੈਠ ਕੇ ਤਪੱਸਿਆ ਕਰਦੇ ਨੇ ਸੰਸਾਰ ਨੂੰ ਠੰਡ ਪਾਉਣ ਵਾਸਤੇ, ਤੇ ਕੀ ਨਹੀਂ ਕਰ ਸਕਦੇ।
ਅੱਜ ਦਾ ਟੈਂਪਰੇਚਰ ਸੰਤਾਲੀ ਡਿਗਰੀ ਆਪਾਂ ਕਹਾਂ ਵੀ ਮਾਪਿਆ ਜਾਊਗਾ, ਪਰ ਇੱਥੇ ਨੀਅਰ ਅਬਾਊਟ ਅੱਸੀ ਡਿਗਰੀ ਹੋਊਗਾ। ਅੱਸੀ ਡਿਗਰੀ ਦੇ ਵਿੱਚ ਅੱਗ ਦੇ ਵਿੱਚ ਬੈਠ ਕੇ ਸਾਧੂ ਕਾਹਦੇ ਵਾਸਤੇ ਤਪ ਕਰ ਰਹੇ ਨੇ? ਸਿਰਫ ਸੰਸਾਰ ਨੂੰ ਠੰਡਕ ਪਹੁੰਚਾਉਣ ਵਾਸਤੇ। ਆਹ ਜਿਹੜੇ ਭਰਾ ਖੜੇ ਨੇ, ਜਿੰਨੀ ਸੰਗਤ ਖੜੀ ਹੈ, ਇਹਨਾਂ ਨੇ ਝੋਲੀਆਂ ਭਰਨ ਵਾਸਤੇ ਇਹ ਸਾਰਾ ਕੁਝ ਹੋ ਰਿਹਾ। ਸੰਗਤ ਵਿੱਚ ਮੇਰੇ ਵਰਗੇ ਯੂਟਿਊਬਰ, ਪਤਾ ਨਹੀਂ ਕਿੰਨੇ ਕੁ ਬਲੌਗਰ, ਪਤਾ ਨਹੀਂ ਕਿੰਨੇ ਕੁ ਪ੍ਰਚਾਰਕ ਵੱਡੀਆਂ ਵੱਡੀਆਂ ਸਟੇਜਾਂ ਤੋਂ ਗੱਲਾਂ ਕਰਦੇ ਨੇ, ਭੇਖੀ ਧਾਰੀ ਬਾਣਾ ਪਾ ਲਿਆ ਜੀ, ਡੇਰੇ 'ਚ ਲੁੱਟਦੇ ਨੇ। ਆਹ ਨਹੀਂ ਦੀਂਦਾ ਕਿਸੇ ਨੂੰ। ਦਿਖਦਾ ਕਿਸੇ ਨੂੰ ਅੱਸੀ ਡਿਗਰੀ ਟੈਂਪਰੇਚਰ ਦੇ ਵਿੱਚ ਸਾਧੂ ਬੈਠੇ? ਆਹ ਅੱਗ ਦਿਖਦੀ ਹੈ ਕਿਸੇ ਨੂੰ? ਮਾੜਾ ਜ਼ੂਮ ਕਰਕੇ ਦਿਖਾ ਦੇ ਕਿਤੇ, ਅਗਲਾ ਐ ਵੀ ਨਾ ਕਹਦੇ ਵੀ ਆਰਟੀਫਿਸ਼ੀਅਲ ਅੱਗ ਹੈ ਜਾਂ ਵੀ ਇਹ ਐਡਿਟ ਕੀਤੀ ਹੋਈ ਆ। ਇਹ ਅੱਗ ਨਹੀਂ ਸੱਜਣੋ, ਇਹ ਠੰਡਕ ਹੈ। ਇਹ ਮਹਾਂਪੁਰਸ਼ ਬੈਠੇ ਨੇ। ਮੈਂ ਕੱਲ ਸ਼ਾਮ ਨੂੰ ਵੀ ਦਰਸ਼ਨ ਬਾਬਾ ਜੀ ਦੇ ਕਰਕੇ ਗਿਆ ਸੀਗਾ। ਕੋਈ ਇਹ ਵੀ ਨਹੀਂ ਵੀ ਅੱਗ ਦੇ ਵਿੱਚ ਇਹ ਕੋਈ ਕਿਸੇ ਤੇ ਅਹਿਸਾਨ ਕਰ ਰਹੇ ਨੇ। ਮੈਂ ਬਾਬਾ ਜੀ ਨਾਲ ਦੋ ਕੁ ਮਿੰਟ ਗੱਲਾਂ ਕਰੀਆਂ, ਬਾਬਾ ਜੀ ਐਂ ਲੱਗਿਆ ਵੀ ਇੰਨੀ ਸ਼ਾਂਤੀ ਯਾਰ, ਇੰਨੀ ਅੱਗ ਦੇ ਵਿੱਚ ਰਹਿ ਕੇ ਇੰਨੀ ਸ਼ਾਂਤੀ ਕਿਵੇਂ ਹੋ ਸਕਦੀ ਹੈ? ਵਾਕਈ ਬਾਈ ਕਮਾਲ ਦੀਆਂ ਗੱਲਾਂ ਨੇ। ਜਿਹਨੇ ਵੀ ਸਾਧੂ ਮਹਾਂਪੁਰਸ਼ਾਂ ਦੇ ਦਰਸ਼ਨ ਕਰਨੇ ਨੇ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਬਾਬਾ ਹੀਰਾਪੁਰੀ ਜੀ ਦਾ ਡੇਰਾ ਬੀਰ ਕਲਾਂ ਹੈ। ਬਾਬਾ ਖੁਸ਼ੀਨਾਥ ਜੀ ਦੇ ਦਰਸ਼ਨ ਕਰਵਾ ਦੇ ਬਾਈ ਸਾਈਡ ਤੋਂ ਹੋ ਕੇ। ਬਾਬਾ ਖੁਸ਼ੀਨਾਥ ਜੀ ਦੀ ਰਹਿਨੁਮਾਈ ਦੇ ਵਿੱਚ ਇਹ ਡੇਰਾ ਚੱਲ ਰਿਹਾ, ਪੂਰੀਆਂ ਸੰਗਤਾਂ ਇੱਥੇ ਆਉਂਦੀਆਂ ਨੇ। ਇੱਕ ਗੱਲ ਮੈਂ ਹੋਰ ਕਰਦਾ ਇੱਥੇ, ਜਿਹੜੇ ਕਹਿੰਦੇ ਨੇ ਵੀ ਇਹ ਭੇਖੀ ਬਾਣਾ ਪਾ ਕੇ ਲੁੱਟਦੇ ਨੇ ਸਾਧੂ, ਹਨਾ, ਇੱਕ ਸਭ ਤੋਂ ਵੱਡੀ ਗੱਲ ਕਰਦਾ ਮਿੱਤਰੋ, ਆਥਣੇ ਬਾਬਾ ਜੀ ਪੈਸਿਆਂ ਦਾ ਮੀਂਹ ਵਰਾ ਦਿੰਦੇ ਨੇ। ਆ ਹੁਣ ਹੁਣੇ ਹੁਣ ਪੰਦਰਾਂ ਸੌ ਪੰਦਰਾਂ ਸੌ ਦੋ ਹਜ਼ਾਰ ਦੀ ਬਾਬਾ ਜੀ ਨੇ ਦਹੀਂ ਮੰਗਾ ਲਈ, ਕਹਿੰਦੇ ਸੰਗਤ ਵਾਸਤੇ ਲੰਗਰ ਲਾਉਣਾ, ਭਾਈ ਦਹੀਂ ਚਾਹੀਦੀ ਹੈ, ਭਾਈ ਪ੍ਰਸ਼ਾਦਾ ਚਾਹੀਦਾ। ਇੱਥੇ ਪਤਾ ਨਹੀਂ ਕਿੰਨੀ ਸੰਗਤ ਸ਼ਾਮ ਤੱਕ ਪ੍ਰਸ਼ਾਦਾ ਛਕ ਜਾਂਦੀ ਹੈ, ਕਿੰਨੀ ਸੰਗਤ ਨੂੰ ਮਾਇਆ ਦਾ ਲੰਗਰ ਵਰਤਾਇਆ ਜਾਂਦਾ। ਕਿਸੇ ਨੂੰ ਪੰਜ ਸੌ ਦੇਤਾ, ਕਿਸੇ ਨੂੰ ਦੋ ਸੌ ਦੇਤਾ, ਕਿਸੇ ਨੂੰ ਹਜ਼ਾਰ ਦੇਤਾ। ਗਰੀਬ ਘਰਾਂ ਦੀਆਂ ਕੁੜੀਆਂ ਦੇ ਵਿਆਹ ਕੀਤੇ ਜਾਂਦੇ ਨੇ, ਗਰੀਬ ਘਰਾਂ ਦੇ ਵਿੱਚ ਰਾਸ਼ਨ ਵੀ ਬਾਬਾ ਜੀ ਡੇਰੇ ਦੇ ਵਿੱਚ ਜਾਂਦਾ ਹੈ ਨਾ ਜੀ, ਜਾਂਦਾ ਨਾ ਜੀ। ਸੋ ਮੈਂ ਕੋਈ ਵੀਡੀਓ ਦੇ ਵਿੱਚ ਮੈਂ ਇੱਥੇ ਬਾਬਾ ਬਾਬਾ ਜੀ ਤੇ ਕਰ ਗੱਲ।
ਪਿੰਡ 'ਚ ਵਿਆਹ ਹੋਵੇ ਇਕਵੰਜਾ ਸੌ ਦੇ ਦਿੰਦੇ।
ਬਾਬਾ ਜੀ ਬਾਬਾ ਜੀ ਕਹਿੰਦੇ ਵੀ ਜਿਹਦੇ ਕਿਸੇ ਦਾ ਵਿਆਹ ਇਕਵੰਜਾ ਇਕਵੰਜਾ ਸੌ, ਦਸ ਦਸ, ਗਿਆਰਾਂ ਗਿਆਰਾਂ ਹਜ਼ਾਰ ਤੱਕ ਵੀ ਦਿੰਦੇ ਨੇ ਬਾਬਾ ਜੀ। ਸਮਾਨ ਵੀ ਜਾਂਦਾ ਡੇਰਿਆਂ ਦੇ ਵਿੱਚ ਹਨਾ, ਪੇਟੀਆਂ ਅਲਮਾਰੀਆਂ। ਬਾਈ ਸੋਨੀ ਵੀ ਆ ਗਿਆ ਤੇ ਹਾਂ, ਤੇ ਇਹ ਵਧੀਆ ਸੇਵਾਦਾਰ ਨੇ ਬਾਈ ਅਮਰੀਕ ਸਿੰਘ ਜੀ ਬੁਢਲਾਡੇ ਤੋਂ।
ਅਮਰੀਕ ਬਾਈ ਹੋਇਆ, ਸੋਨੀ ਬਾਈ ਹੋਇਆ, ਮੇਰਾ ਵੱਡਾ ਸੇਵਕ ਹੈ।
ਅੱਛਾ ਜੀ, ਬਾਬਾ ਜੀ ਦਾ ਪਿਆਰ ਹੈ। ਤੁਸੀਂ ਆਪ ਹਿਸਾਬ ਲਾ ਲਓ ਵੀ ਜਿਹਨੂੰ ਬਾਬਾ ਜੀ ਕਹਿ ਰਹੇ ਮੇਰਾ ਵੱਡਾ ਸੇਵਕ ਹੈ, ਵੀ ਕਿੱਡਾ ਕੁ ਹੱਥ ਹੋਊਗਾ। ਅਮਰੀਕ ਬਾਈ ਹੁਣ ਤੇਰੀਆਂ ਪੌਂ ਬਾਰਾਂ ਹੋਣ ਵਾਲੀਆਂ ਨੇ, ਨੇੜੇ ਆ ਤੇਰਾ ਟਾਈਮ ਹੈ ਜੀ।
ਹੋ ਗਈਆਂ ਬਾਈ,
ਹੋ ਗਈਆਂ, ਬਾਬਿਆਂ ਨੇ ਕਰਤਾ ਬਚਨ। ਐਡੇ ਵੱਡੇ ਧੂਣਾ ਚੱਲ ਰਹੇ ਨੇ, ਐਡੇ ਧੂਣਿਆਂ ਦੇ ਵਿੱਚੋਂ ਅਮਰੀਕ ਨੂੰ ਅੱਜ ਬਚਨ ਹੋ ਗਿਆ। ਬਾਈ ਸੋਨੀ ਆ ਗਿਆ, ਸੋਨੀ ਤੇ ਵੀ ਕੈਮਰਾ ਮਾਰਦੇ। ਤੇ ਸਾਡੇ ਬਾਈ ਪਿੰਡ ਹੀਰੋ ਕਲਾਂ ਦੀ ਮਹਾਨ ਹਸਤੀ ਹੈ ਤੇ ਚਰਚਿਤ ਚਿਹਰਾ ਹੈ। ਹੁਣ ਜਿਹੜੀ ਪੋਲੀਟੀਕਲ ਕੰਪੇਨ ਚੱਲ ਰਹੀ ਹੈ ਉਹਦਾ ਚਰਚਿਤ ਚਿਹਰਾ ਬਾਈ ਸੋਨੀ। ਬਾਬਾ ਜੀ ਦੀ ਬਹੁਤ ਜ਼ਿਆਦਾ ਕਿਰਪਾ ਬਾਈ ਸੋਨੀ ਤੇ। ਬਾਈ ਸੋਨੀ ਗੱਲ ਕਰੋਗੇ ਇੱਕ ਮਿੰਟ ਲਈ? ਤੇ ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਧੂਣੀਆਂ ਚੱਲ ਰਹੀਆਂ ਨੇ, ਅਸੀਂ ਅੱਜ ਬਾਬਾ ਜੀ ਨੂੰ ਬੇਨਤੀ ਕੀਤੀ ਸੀ ਵੀਡੀਓ ਬਣਾਉਣ ਵਾਸਤੇ, ਤੇ ਮਾੜਾ ਸੰਗਤਾਂ ਨੂੰ ਚਰਚਿਤ ਕਰੋ, ਦੱਸ ਇਹਦੇ ਬਾਰੇ ਦੱਸੋ।
ਹੂੰ ਹੂੰ ਧੂਣੀਆਂ ਬਾਰੇ।
ਹਾਂਜੀ ਹਾਂ
ਤੇ ਸਭ ਤੋਂ ਪਹਿਲਾਂ ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਪਹਿਲਾਂ ਵਾਲੇ ਸਾਲ ਵੀ ਇੱਥੇ ਬਾਬਾ ਭੋਲਾ ਨਾਥ ਜੀ ਨੇ ਸੇਵਾ ਕੀਤੀ ਸੀ ਧੂਣੀਆਂ ਦੀ, ਤੇ ਇਸ ਵਾਰ ਵੀ ਇੰਨੀ ਗਰਮੀ ਦੇ ਵਿੱਚ ਇਹ ਧੂਣੀਆਂ ਤੇ ਬੈਠੇ ਨੇ।
ਜੀ ਜੀ
ਬਾਕੀ ਸਭ ਨੂੰ ਪਤਾ ਕਿ ਨਾਥਾਂ ਦੀ ਖੇਡ ਹੈ ਜਿਹੜੀ ਉਹ ਨਿਰਾਲੀ ਹੁੰਦੀ ਹੈ, ਤੇ ਇਹਨਾਂ ਨੂੰ ਨਾ ਤਾਂ ਕਿਸੇ ਦੁਨੀਆਂਦਾਰੀ ਨਾਲ ਮਤਲਬ ਹੁੰਦਾ, ਨਾ ਕਿਸੇ ਐਸ ਪ੍ਰਸਤੀ ਨਾਲ ਮਤਲਬ ਹੁੰਦਾ, ਨਾ ਇਹਨਾਂ ਨੂੰ ਗੱਡੀਆਂ ਦਾ ਸ਼ੌਂਕ ਹੁੰਦਾ, ਨਾ ਇਹਨਾਂ ਨੂੰ ਪੈਸਿਆਂ ਦਾ ਸ਼ੌਂਕ ਹੁੰਦਾ।
ਹਾਂਜੀ
ਬਾਕੀ ਜਿਸ ਡੇਰੇ ਦੇ ਵਿੱਚ ਆਪਾਂ ਖੜ੍ਹੇ ਹਾਂ, ਇੱਥੋਂ ਦੇ ਮਹੰਤ ਨੇ ਜਿਹੜੇ ਬਾਬਾ ਖੁਸ਼ੀਨਾਥ ਜੀ, ਇਹਨਾਂ ਦੀ ਗੱਲ ਤਾਂ ਬਹੁਤ ਵੱਡੀ ਹੈ, ਕਿਉਂਕਿ ਸਭ ਤੋਂ ਵੱਡੀ ਗੱਲ ਇਹਨਾਂ ਦੀ, ਇਹਨਾਂ ਦਾ ਨਾ ਤਾਂ ਆਧਾਰ ਕਾਰਡ ਹੈ, ਨਾ ਪੈਨ ਕਾਰਡ ਹੈ, ਨਾ ਇਹ ਫੋਨ ਰੱਖਦੇ ਨੇ, ਨਾ ਇਹਨਾਂ ਨੂੰ ਗੱਡੀ ਨਾ ਮੋਟਰਸਾਈਕਲ ਕੁਛ ਨਹੀਂ ਆਉਂਦਾ।
ਹੂੰ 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 ਹੂੰ
ਤੇ ਇੰਨਾ ਇਦੋਂ ਵੱਡੀ ਇਹਨਾਂ ਨੂੰ ਪੈਸੇ ਗਿਣਨੇ ਵੀ ਨਹੀਂ ਆਉਂਦੇ ਵੀ ਇਹ ਇੰਨੇ ਕੁ ਦੁਨੀਆਂਦਾਰੀ ਤੋਂ ਦੂਰ ਰਹੇ ਨੇ, ਇਹਨਾਂ ਨੂੰ ਮਤਲਬ ਹੀ ਨਹੀਂ ਕਿਸੇ ਚੀਜ਼ ਨਾਲ।
ਬਿਲਕੁਲ।
ਇਹਨਾਂ ਦਾ ਇੱਕੋ ਹੀ ਸ਼ੌਂਕ ਹੈ ਬਸ ਆਹ ਆਸਣ ਤੋਂ ਬੈਠ ਕੇ ਅੰਦਰ ਬੈਠ ਜਾਂਦੇ ਨੇ, ਅੰਦਰੋਂ ਆ ਕੇ ਬਾਹਰੇ ਬੈਠ ਜਾਂਦੇ ਨੇ, ਤੇ ਸਾਰਾ ਦਿਨ ਆਪਣੇ ਵਰਗਿਆਂ ਨਾਲ ਸਾਰਿਆਂ ਨਾਲ ਹੱਸ ਖੇਡ ਕੇ ਟਾਈਮ ਪਾਸ ਹੁੰਦਾ ਤੇ ਲੋਕਾਂ ਦੇ ਭਲੇ ਕਰਦੇ ਨੇ।
ਹੂੰ ਹੂੰ ਹੂੰ
ਬਾਕੀ ਸੇਵਾ ਚੱਲ ਰਹੀ ਹੈ। ਤੇ ਹੂੰ ਹੂੰ ਬਹੁਤ ਗਰਮੀ ਲੱਗ ਰਹੀ ਹੈ।
ਬਾਈ ਸੋਨੀ, ਆਪਾਂ ਉਰੇ ਇੱਥੇ ਹੀ ਖੜੇ ਆ ਹਨਾ, ਆਪਾਂ ਨੂੰ ਐਂ ਲੱਗਦਾ ਵੀ ਛੇਤੀ ਭੱਜ ਕੇ ਸ਼ਾਮੇ ਵਗ ਜੀ ਹਨਾ, ਪੈਰ ਮੱਚੀ ਜਾਂਦੇ ਨੇ।
ਹੂੰ ਹੂੰ
ਧੰਨ ਜਿਗਰਾ ਉਹਨਾਂ ਦਾ ਯਾਰ ਹਨੀ।
ਹਾਂ, ਤੇ ਬਹੁਤ ਵੱਡੀ ਸੇਵਾ ਬਾਈ
ਦਰਸ਼ਨ ਕੱਲੇ ਕੱਲੇ ਸਾਧੂ ਮਹਾਂਪੁਰਸ਼ਾਂ ਦੇ ਜ਼ੂਮ ਕਰਕੇ ਘੁੰਮ ਕੇ ਦਿਖਾ ਦੇ। ਇੱਕ ਭੈਣ ਵੀ ਬੈਠੇ ਨੇ, ਭੈਣ ਜੀ ਵੀ ਬੈਠੇ ਨੇ, ਭੈਣ ਜੀ ਵੀ ਇਹ ਵੀ ਧੂਣੇ ਤੇ ਪੱਕੇ ਦੇ ਨੇ।
ਇਹ ਬਾਈ। ਬਸ ਇੱਥੇ ਜਿਵੇਂ ਜਿੰਨੇ ਵੀ ਸੇਵਾਦਾਰ ਆਉਂਦੇ ਨੇ, ਬਾਬਿਆਂ ਨੂੰ ਕਹਿ ਦਿੰਦੇ ਨੇ ਵੀ ਅਸੀਂ ਵੀ ਸੇਵਾ ਕਰਨੀ ਹੈ ਜੀ, ਫਿਰ ਤਾਂ ਕਰਕੇ ਬਾਬੇ ਇਹਨਾਂ ਦੇ ਆਲੇ ਦੁਆਲੇ ਬਿਠਾ ਦਿੰਦੇ ਨੇ, ਜਿਨ੍ਹਾਂ ਦੀ ਵੀ ਸਰਦਾ ਹੁੰਦੀ ਹੈ ਉਹ ਬੈਠ ਜਾਂਦੇ ਨੇ।
ਹਾਂਜੀ ਠੀਕ ਹੈ ਠੀਕ ਹੈ।
ਇਹ ਮਾਤਾ ਦਾ ਸਰੂਪ ਮੰਨਿਆ ਜਾਂਦਾ,
ਅੱਛਾ ਜੀ, ਇਹ ਮਾਤਾ ਦਾ ਸਰੂਪ ਨੇ ਜੀ। ਠੀਕ ਹੈ, ਦੁਰਗਾ ਮਾਤਾ ਦਾ ਸਰੂਪ ਹੈ।
ਦੁਰਗਾ ਮਾਤਾ।
ਬਾਕੀ ਸੱਜਣੋ, ਦੁਰਗਾ ਮਾਤਾ ਦਾ ਸਰੂਪ, ਕੋਈ ਦੁਰਗਾ ਦੀ ਭਗਤੀ ਛੋਟੀ ਨਹੀਂ ਸੀ। ਮਾਈਕ ਦੇ ਥੋੜਾ ਬਾਈ।
ਹਾਂਜੀ ਹਾਂ, ਵਧੀਆ ਜੀ।
ਮਾਤਾ ਦੁਰਗਾ ਦੀ ਸ਼ਕਤੀ ਬਹੁਤ ਜ਼ਿਆਦਾ ਵੱਡੀ ਮੰਨੀ ਜਾਂਦੀ ਹੈ। ਦੁਰਗਾ ਨੂੰ ਕਿਰਪਾਨ ਦਾ ਸਰੂਪ ਕਿਹਾ ਜਾਂਦਾ ਸਿੱਖੀ ਸਰੂਪ ਦੇ ਵਿੱਚ। ਸਿੱਖੀ ਸਿੱਖ ਇਤਿਹਾਸ ਦੇ ਵਿੱਚ ਦੁਰਗਾ ਕਿਰਪਾਨ ਨੂੰ ਕਿਹਾ ਜਾਂਦਾ। ਕਿਰਪਾਨ ਤਿੱਖੀ ਕਿਵੇਂ ਹੁੰਦੀ ਹੈ, ਆਹ ਤੁਸੀਂ ਦੇਖ ਸਕਦੇ ਹੋ। ਐਂ ਕਿਰਪਾਨ ਤਿੱਖੀ ਹੁੰਦੀ ਹੈ ਇੰਨੀਆਂ ਧੁੱਪਾਂ ਦੇ ਵਿੱਚ, ਇੰਨੀਆਂ ਲੋਹਾਂ ਦੇ ਵਿੱਚ, ਇੰਨੀਆਂ ਗਰਮੀਆਂ ਦੇ ਵਿੱਚ, ਤੇ ਇਹੋ ਜਿਹੇ ਮਹਾਂਪੁਰਸ਼ਾਂ ਦੇ ਮਤਲਬ ਜੇ ਆਪਾਂ ਕਹੀਏ ਵੀ ਤਰਾਸ਼ਣੇ ਤੇ ਫੇਰ ਕਿਰਪਾਨ ਬਣਦੀ ਹੈ, ਫਿਰ ਇਹ ਦੁਰਗਾ ਬਣੂਗੀ ਤੇ ਇਹ ਸ਼ਕਤੀ ਤਾਰੂਗੀ। ਸੋ ਜਿਹਨੂੰ ਵੀ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡੇ ਸ਼ੰਕੇ ਜ਼ਰੂਰ ਨਿਵਰਤ ਹੋ ਗਏ ਹੋਣਗੇ ਵੀ ਸਾਧੂ ਮਹਾਂਪੁਰਸ਼ ਇਕੱਲੇ ਉਹ ਨਹੀਂ ਹੁੰਦੇ ਭਗਵੇਂ ਬਾਣਿਆਂ ਵਾਲੇ, ਆ ਵੀ ਹੁੰਦੇ ਨੇ ਜਿਹੜੇ ਆਪ ਤਪ ਕੇ ਸੰਸਾਰ ਨੂੰ ਠਾਰਦੇ ਨੇ। ਜੈ ਨਾਥਾਂ ਦੀ। ਆਦੇਸ਼ ਮਹਾਰਾਜ।